ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਉਮੀਦ ਹੈ ਜੀ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ ਜੀ। ਲਓ ਜੀ, ਅੱਜ ਆਪਾਂ ਜਿਹੜਾ ਵਲੌਗ, ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਆਏ ਜੀ ਸੇਲ ਵਾਲੇ ਕਬੂਤਰ, ਤੇ ਭਰਾਵਾਂ ਨੂੰ ਕਰਾਉਂਦੇ ਆ ਜੀ ਸ਼ੌਂਕ। ਲਓ ਜੀ, ਜੋੜਾ ਹੈਗਾ ਜੀ, ਠੀਕ ਹੈ ਜੀ, ਟੈਡੀ ਕਰਾਸ ਦੇ ਵਿੱਚ। ਤੇ ਬਾਕੀ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਆਪਣੇ ਨਾਲ ਮੰਨਾ ਵੀਰ ਆ ਤੇ ਆਹ ਦੋ ਕਬੂਤਰ ਹੈਗੇ ਆ, ਇਹਨਾਂ ਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਕਿਉਂਕਿ ਅਜੇ ਤਕਰੀਬਨ ਕਿਸੇ ਵੀਰ ਕੋਲੋਂ ਆਪਾਂ ਮੰਗਵਾਏ ਹੀ ਆ ਤੇ ਕੋਈ ਦੇ ਕੇ ਗਿਆ ਵਾ, ਠੀਕ ਹੈ ਜੀ। ਇਹ ਤੋਂ ਬਾਅਦ ਜਿਹੜਾ ਆਪਾਂ ਮਤਲਬ ਕਿ ਹੁਣ ਸ਼ੌਂਕ ਕਰਾਉਂਦੇ ਭਰਾਵਾਂ ਨੂੰ, ਤੇ ਜਿਹੜਾ ਆਪਣਾ ਵਾ ਸੇਲ ਵਾਲੇ ਵਲੌਗ ਆ ਜਿਹੜੇ ਸਟਾਰਟ ਹੋ ਗਏ ਆ, ਤੇ ਸਾਰੇ ਭਰਾਵਾਂ ਨੂੰ ਇਹੀ ਗੱਲ ਕਵਾਂਗੇ ਵੀ ਵੱਧ ਤੋਂ ਵੱਧ ਜਿਹੜਾ ਵਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਸ ਵੀਰ ਨੇ ਕਬੂਤਰ ਆਪਣੇ ਕੋਲ ਲੈਣੇ ਹੋਣ, ਠੀਕ ਹੈ ਜੀ, ਤੇ ਉਹਨਾਂ ਕੋਲ ਵੀਡੀਓ ਜਿਹੜੀ ਸਭ ਤੋਂ ਪਹਿਲਾਂ ਪਹੁੰਚ ਜੇ। ਲਓ ਜੀ, ਇਹ ਟੈਡੀ ਕ੍ਰਾਸ ਕਬੂਤਰ ਹੈਗੇ ਜੀ। ਹੁਣ ਤੁਹਾਨੂੰ ਜਿਹੜਾ ਆਪਾਂ ਸ਼ੌਂਕ ਕਰਾਉਂਦੇ ਆ ਜੀ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਮਾਦੀ ਦਾ ਸ਼ੌਂਕ ਕਰੋ ਜੀ। ਮਾਦੀ ਦੀ ਤੁਹਾਨੂੰ ਅੱਖ ਦਿਖਾਉਂਦੇ ਆ ਜੀ। ਲਾਲ ਡੋਰੇ ਦੇ ਵਿੱਚ ਮਾਦੀ ਹੈਗੀ ਜੀ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਟੈਡੀ ਫੀਮੇਲ ਚੋਂ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਲਓ ਜੀ, ਆ ਪਰ ਆ। ਤੇ ਇਹ ਦੋਸਤੋ ਇੱਕੋ ਹੀ ਛੱਤ ਤੋਂ ਲਿਆਂਦੇ ਜੇ, ਇੱਕੋ ਛੱਤ ਤੋਂ ਮੱਕੀ ਫੜੇ ਸੀ ਵੀਰ ਨੇ। ਆਹ ਜਿਹੜੇ ਕਲਰ ਲੱਗੇ ਇਹਨਾਂ ਦੇ, ਉਤਲੇ ਬੰਨੇ ਪੀਲਾ ਰੰਗ ਲੱਗਾ ਜੀ, ਪੀਲੇ ਰੰਗ ਦਿਖਾ ਦਿਓ, ਠੀਕ ਹੈ ਜੀ। ਤੇ ਨਾਲ ਆ ਪੰਜਿਆਂ ਦਾ ਵੀ ਸ਼ੌਂਕ ਕਰ ਲਓ ਤੇ ਪੂਛ ਦਾ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਆਹ ਹੈਗੀ ਹੈ ਫੀਮੇਲ, ਠੀਕ ਹੈ ਜੀ। ਤੇ ਛੱਡ ਕੇ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਲਓ ਜੀ, ਆਹ ਫੀਮੇਲ ਜੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਇਹਦੇ ਨਾਲ ਨਰ ਲੱਗਾ ਵਾ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਤੇ ਜਿਹੜੇ ਆਪਣੇ ਭਰਾ ਵਾ, ਸਾਰੇ ਭਰਾਵਾਂ ਅੱਗੇ ਰਿਕੁਐਸਟ ਆ ਕਿ ਜਿਹੜਾ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਹੈ ਜੀ। ਤੇ ਬਾਕੀ ਜਿਹੜਾ ਵਾ ਆਪਣਾ WhatsApp number ਹੈਗਾ ਜੀ, ਓਨਲੀ WhatsApp number ਆ ਜੀ, 6239644081 ਜੀ। 6239644081 ਆਪਣਾ ਨੰਬਰ ਜੀ WhatsApp ਦਾ। ਤੇ WhatsApp ਤੇ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਜੀ। ਤੇ ਹੁਣ ਆਪਣੇ ਜਿਹੜੇ ਆ ਮਤਲਬ ਕਿ ਪਾਰ ਦੇ ਕਬੂਤਰ ਆਉਣੇ ਸਟਾਰਟ ਹੋਏ ਆ, ਤੇ ਆਪਾਂ ਜਿਹੜੇ ਦੋ ਲਿਆਂਦੇ ਆ, ਤੇ ਠੀਕ ਹੈ ਜੀ। ਤੇ ਨਾਲ ਹੀ ਆਪਾਂ ਜਿਹੜਾ ਵੀਰਾਂ ਨੂੰ ਸੇਲ ਵਾਸਤੇ ਜਿਹੜਾ ਵਾ ਵੀਡੀਓ ਜਿਹੜੀ ਸਟਾਰਟ ਅੱਜ ਤੋਂ ਹੋ ਗਈ ਜੀ। ਇਹ ਤੋਂ ਬਾਅਦ ਲਓ ਜੀ, ਹੁਣ ਜਿਹੜਾ ਨਰ ਆ, ਨਰ ਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਆਹ ਨਰ ਆ ਜੀ, ਟੈਡੀ ਕ੍ਰਾਸ ਚੋਂ ਨਰ ਹੈਗਾ ਜੀ, ਤੇ ਪੂਰਾ ਰਿੰਗ, ਮੁਕੰਮਲ ਰਿੰਗ ਦੇ ਵਿੱਚ ਜੀ। ਇਹਨੂੰ ਤੁਸੀਂ ਜੋੜਿਆਂ ਦੇ ਵਿੱਚ ਵੀ, ਜਿਸ ਵੀਰ ਨੇ ਜੋੜਿਆਂ ਦੇ ਵਿੱਚ ਡੱਕਣਾ ਹੋਵੇ, ਜੋੜਿਆਂ ਦੇ ਵਿੱਚ ਵੀ ਡੱਕਣ ਵਾਸਤੇ ਬਹੁਤ ਵਧੀਆ ਵਾ, ਠੀਕ ਹੈ ਜੀ। ਆ ਲਓ ਜੀ, ਕਲੀਅਰ ਨਹੀਂ ਹੁੰਦਿਆ ਮੰਨਾ ਜੀ, ਰੋਕ ਕੇ ਰੱਖੋ।
ਲਓ ਜੀ, ਕਬੂਤਰ ਜਿਹੜਾ ਵਾ ਥੋੜ੍ਹੀ ਅੱਖ ਜਿਹੜੀ ਖੋਲਦਾ ਨਹੀਂ ਪਿਆ ਤੇ ਕਲੀਅਰ ਨਹੀਂ ਉੱਦਾਂ ਦੀ, ਬਿਲਕੁਲ ਰਿੰਗ ਜਿਹੜਾ ਮੁਕੰਮਲ ਹੈਗੇ ਜੀ ਇਹਦੇ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਜਿਹੜਾ ਇਹਦਾ ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦੇ ਆ। ਤੇ ਵੀਰ ਨੇ ਆ ਬੱਧੇ ਹੀ ਉਹਨੇ ਕਬੂਤਰ, ਤੇ ਵੀਰ ਨੇ ਜਿਹੜਾ ਕਿਹਾ ਸੀ ਆਪਾਂ ਨੂੰ ਵੀ ਜਿਹੜਾ ਇਹ ਫੜਨ ਲੱਗਿਆ ਇਹਦੀ ਬਗਲ ਦੇ ਜਿਹੜੇ ਪਰ ਪੁੱਟੇ ਗਏ ਉਹ ਵੀ ਦਿਖਾ ਦਿਓ। ਲਓ ਜੀ, ਇੱਕ ਪੱਤਾ ਦੋਵੇਂ ਬਿਲਕੁਲ ਸਿੰਗਲ ਪੱਤਾ, ਤੇ ਆਹ ਪਰ ਜਿਹੜੇ ਦੋਸਤੋ ਦੇ ਪੁੱਟੇ ਗਏ ਫੜਨ ਲੱਗੇ ਆ ਵੀਰ ਕੋ, ਠੀਕ ਹੈ ਜੀ। ਤੇ ਆਹ ਲਓ ਜੀ, ਆਹ ਕਬੂਤਰ ਜੇ, ਠੀਕ ਹੈ। ਜਿਸ ਵੀਰ ਨੇ ਉਡਾਉਣ ਵਾਸਤੇ ਲੈਣੇ ਉਹ ਉਡਾਉਣ ਵਾਸਤੇ ਵੀ ਲੈ ਸਕਦਾ ਵਾ, ਤੇ ਜਿਸ ਵੀਰ ਨੇ ਜੋੜਾ ਆਪਣਾ ਤੇ ਜੋੜਾ ਹੀ ਸੇਲ ਕਰਨਾ ਵਾ, ਤੇ ਜਿਹਨੇ ਜੋੜੇ 'ਚ ਵੇਖਣਾ ਹੋਵੇ ਉਹ ਜੋੜਾ ਵੀ ਮਤਲਬ ਕਿ ਆਪਣਾ ਲੈ ਸਕਦਾ, ਜੋੜੇ ਬਣਾ ਕੇ ਅਗਾਂਹ ਬੱਚਿਆਂ ਦਾ ਵੀ, ਠੀਕ ਹੈ ਜੀ। ਆਹ ਕਬੂਤਰ ਹੈਗਾ ਜੀ। ਲਓ ਜੀ, ਖਲੋਣੀ ਖਲੂਣੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਠੀਕ ਹੈ। ਕਬੂਤਰ ਅਜੇ ਤੁਹਾਨੂੰ ਆਏ ਹੀ ਆ ਤੇ ਡੱਬੇ ਦੇ ਵਿੱਚ ਹੈਗੇ ਸੀ, ਉਹਦੇ ਕਾਰਨ ਜਿਹੜੇ ਆ ਅਨਫਿਟ ਜਿਹੇ ਲੱਗਣ ਦੇ। ਬਾਕੀ ਜਿਹੜਾ ਵਾ ਆਪਾਂ ਇਹ ਲਓ ਜੀ, ਤੁਹਾਨੂੰ ਫੇਰ ਇੱਕ ਵਾਰੀ ਛੱਡ ਕੇ ਸ਼ੌਂਕ ਕਰਾਉਂਦੇ। ਲਓ ਜੀ, ਕਬੂਤਰ ਦੀ ਗੋਲ ਵੇਖਣਾ ਤੁਸੀਂ। ਆਹ ਲਓ ਜੀ, ਕਬੂਤਰ ਉੱਧਰ ਚਲ ਗਿਆ ਵਾ, ਹੁੰਦਾ ਤੇ ਫੇਰ ਤੁਹਾਨੂੰ ਸ਼ੌਂਕ ਕਰਾ ਦਿੰਦੇ। ਕਰਾਇਓ ਜੀ, ਕਬੂਤਰ ਬਹੁਤ ਹੀ ਜ਼ਿਆਦਾ ਵਧੀਆ ਖਲੋਂਦਾ। ਲਓ ਜੀ, ਆਹ ਲਓ ਜੀ, ਚੈੱਕ ਕਰੋ। ਤੇ ਮਾਦੀ ਵੀ ਆ, ਮਾਦੀ ਹੋ ਸਕਦਾ ਜੀ ਹਲਕੀ ਪੁਰਾਣੀ ਲਕਵੇ 'ਚ ਹੋਵੇ, ਠੀਕ ਹੈ ਜੀ। ਤੇ ਆਪਾਂ ਨੂੰ ਥੋੜ੍ਹੀ ਜਿਹੀ ਹੈ ਲੱਗਦਾ ਵਾ, ਬਾਕੀ ਉੱਡੂਗੀ, ਉੱਡਣ ਦੀ ਫੁੱਲ ਗਰੰਟੀ ਆ, ਠੀਕ ਹੈ ਜੀ। ਲਓ ਜੀ, ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਆ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਤੇ ਭਰਾਵਾਂ ਦੇ ਲਈ ਜਿਹੜਾ ਹੁਣ ਨਵੇਂ ਤੋਂ ਨਵੇਂ ਆਪਾਂ ਕਬੂਤਰ ਲਿਆਉਣੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਭਰਾ ਨੂੰ ਸਪੋਰਟ ਕਰਿਓ। ਤੇ ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।